ਆ ਚੱਲ ਜੱਟਾ ਚੱਲ, ਕਿ ਬਣਦਾ ਗਾਜਰ ਪਾ।
ਲਓ ਬਾਬਾ ਜੀ, ਕਹਿੰਦੇ ਤਿਆਰ ਆ ਸਾਡੇ ਕੀ।
ਇਸ ਦੇ ਉੱਪਰ।
ਆਟਾ ਮੁੱਕ ਗਿਆ ਸੀ, ਪਾਟੇ ਦੁੱਧ ਦੀ
ਓਏ ਚੁੱਪ ਮੈਂ।
ਖੀਰ ਗਾਜਰ ਪਾਕ ਤਿਆਰ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤਿਆਰ ਹੋ ਗਏ ਕੰਮ ਤੇ ਜਾਣ ਲਈ। ਵਾਹਵਾ ਦਿਨਾਂ ਬਾਅਦ ਘਰੇ ਆਏ ਸੀਗੇ, ਮੈਂ ਅੱਜ ਬਲੌਗ ਹੀ ਬਣਾ ਲਗੇ, ਨਹੀਂ ਤਾਂ ਰੋਜ਼ ਉੱਥੇ ਕਮਰੇ ਤੋਂ ਉੱਥੇ ਹੀ ਕੁਛ ਉਹੀ ਚੱਲੀ ਜਾਂਦਾਗਾ। ਚੱਲ ਮਾਤਾ ਜੀ ਸਲੋ, ਹੁਣ ਆਵਾਂਗੇ ਟੂਰਨਾਮੈਂਟ ਤੇ,
ਜਾਓ ਬੇਟਾ, ਕੰਮ ਬਿਨਾਂ ਕੁਛ ਨਹੀਂ ਬਣਦਾ।
ਟੂਰਨਾਮੈਂਟ ਤੇ ਆਵਾਂਗੇ, ਨਾਲ ਸਾਰੇ ਮੁੰਡੇ ਵੀ ਆਉਣਗੇ। ਮੈਚ ਆ ਬਈ ਆਪਣੇ ਪੱਚੀ, ਛੱਬੀ, ਸਤਾਈ ਦੇ। ਕਿਰਾਏ ਨੂੰ ਪੈਸੇ ਲੈ ਲਏ, ਘਾਟੇ ਨੂੰ ਜੰਮਿਆ, ਜਦੋਂ ਵੀ ਆਉਣੇ ਆਗੇ ਕੁਛ ਨਾ ਕੁਛ ਲੈ ਕੇ ਜਾਂਦੇ ਆ ਘਰੋਂ। ਲੋ ਬਾਬੇ, ਪਹੁੰਚ ਗਏ ਆਊਟਲੈਟ 'ਚ, ਮਾਰੀ ਆ ਮੁੰਡਿਆਂ ਨੇ ਐਂਟਰੀ ਤੇ ਕਸਟਮਰ ਹੁਣ ਬਹੁਤ ਘਟ ਗਿਆ ਬਈ, ਕਿਉਂਕਿ ਸੀਜ਼ਨ ਜਾ ਰਿਹਾ ਨਾ, ਦੋ ਤਿੰਨ ਮਹੀਨੇ ਸੀਗੇ ਜਿਹੜੇ ਲੰਘ ਗਏ। ਤੇ ਸਾਹਮਣੇ ਇੱਕ ਉਹ ਸਟੋਰ ਆ ਜੌਕੀ ਦੇ ਨਾਲ, ਟਿਮ ਪੈਰਿਸ, ਉੱਥੇ ਅੱਗ ਲੱਗ ਗਈ ਸੀਗੀ, ਵਾਹਵਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ, ਸਾਰਾ ਸਮਾਨ ਸੱਲਾ ਮੱਚ ਗਿਆ। ਤੇ ਹਜੇ ਸਟੋਰ ਖੁੱਲਣ ਚ ਪਏ ਆ ਵੀਹ ਕੁ ਮਿੰਟ, ਉਹਨੇ ਦਿੰਨੇ ਆਪਾਂ ਗੇੜੇ। ਕਹਿੰਦੇ ਦੋ ਗੱਭਰੂ ਆਏ ਬੈਠੇ ਆ ਸਵੇਰੇ ਸਵੇਰੇ ਗਿੱਲਾਂ ਦੀ ਧਰਤੀ ਤੋਂ, ਰਾਮਪੁਰੇ ਦੀ ਧਰਤੀ ਤੋਂ। ਏੜੀ ਜੀ ਹੈ, ਕੀ ਹਾਲ ਹੈ ਜੀ? ਟੋਪੀ ਲਈ ਆ, ਕਹਿੰਦੇ ਅੱਜ ਕਬੱਡੀਆਂ 'ਚ ਸ਼ਨੀਵਾਰ ਹੈ। ਕਿਆ ਬਾਬਾ ਤਬਲੇ ਵਾਂਗੂ ਆਣਾ ਹੈ।
ਨਹੀਂ ਨਹੀਂ, ਉਹ ਰਜਨੀਕਾਂਤ ਵਾਂਗੂ।
ਆ ਰਜਨੀਕਾਂਤ ਵਾਲਾ ਸਟਾਈਲ ਮੜਾ ਕਸਟਮਰ ਨੂੰ ਫੇਰ ਮਾਰ ਕੇ ਫੇਰ ਹੁਣ ਪਾਓ ਜੀ ਪੈਰ ਚ ਜੋੜਾ। ਆਓ ਆਉਂਦਾ, ਕਹਿੰਦੇ ਪੂਲੇ ਵਾਲੇ ਬੂਟੇ ਦਾ ਮੁੰਡਾ ਹੈ, ਪੂਲੇ ਵਾਲੇ ਬੂਟੇ ਦਾ ਮੁੰਡਾ ਹੈ। ਬੂਟਾ ਆ ਗਿਆ ਕਹਿੰਦੇ। ਆ ਕਹਿੰਦੇ ਕੌਣ ਆ ਗਿਆ? ਆ ਕਹਿੰਦੇ ਗੇਵੇ ਦਾ ਮੁੰਡਾ ਆ ਗਿਆ, ਗੇਵੇ ਦਾ। ਕਹਿੰਦੇ ਕਹਿੰਦੇ ਚੱਕਾ ਦੇ ਟੂਰਨਾਮੈਂਟ ਤੇ ਆਲਟੋ ਗੱਡੀ ਨਾਲ ਸਨਮਾਨ ਕੀਤਾ ਜਾਊਗਾ। ਗੇਵੇ ਦਾ ਮੁੰਡਾ ਗਾ, ਗੇਵੇ ਦਾ, ਗੇਵੇ ਦਾ ਮੁੰਡਾ, ਗੇਵੇ ਦਾ। ਗੇਵੇ ਨੇ ਕਹਿੰਦੇ ਬੁੜੀ। ਟਾਈਮ ਤਾਂ ਹਜੇ ਬਾਬੇ ਉਹ ਪਏ ਸੀ ਦਸ ਮਿੰਟ, ਪਹਿਲਾਂ ਹੀ ਖੋਲਤਾ ਸਟੋਰ। ਤੇ ਅੱਜ ਨਵਾਂ ਸਟਾਕ ਆਇਆ ਬਾਈ ਹੈਂਡਬੈਗ ਦਾ, ਨਵੇਂ ਵਿਆਹਾਂ ਜੋੜਿਆਂ ਵਾਸਤੇ, ਦਿਖਾਉਣੇ ਆਗੇ ਤੁਹਾਨੂੰ।
ਲਓ ਬਾਬਾ ਜੀ, ਪੰਜ ਵਾਲੀ ਚਾਹ ਦਾ ਟਾਈਮ ਹੋ ਗਿਆ ਤੇ ਅੱਜ ਦਿਨ ਸ਼ਨੀਵਾਰ ਆ। ਕਹਿੰਦੇ ਕਾਂ ਬੋਲਦੇ ਆ, ਕਾਂ ਬੋਲਦੇ ਆ, ਇਹਨੂੰ ਕਹਿੰਦੇ ਆ ਆਫ ਸੀਜ਼ਨ, ਇਹਨੂੰ ਕਹਿੰਦੇ ਆ ਮੰਦਾ। ਹੁਣ ਪੰਦਰਾਂ ਵੀਹ ਰੱਖੀ ਬੈਠਾ ਇਹਨਾਂ ਜੋ ਅੱਧਿਆਂ ਨੂੰ ਇਹੋ ਜਿਹੇ ਬੇਵੜਿਆਂ ਨੂੰ ਹਟਾਉਣਗੇ ਵੀ ਘਰੇ ਵੀ ਤੋਰਨਗੇ।
ਆਪ ਵੀ ਇਹ ਵਿੱਚ ਦਸ ਨਹੀਂ।
ਆਪਾਂ ਨੂੰ ਵੀ ਹਟਾਉਣਗੇ। ਜਿਹੜੇ ਹਿਸਾਬ ਦੇ ਮੈਨੂੰ ਕਸਟਮਰ ਲੱਗਦਾਗਾ ਵੀ ਗੱਲਬਾਤ ਹੈ ਨਹੀਂ ਕੋਈ ਚੋਬਰਾ, ਉਸ ਹਿਸਾਬ ਨਾਲ ਸਾਰਿਆਂ ਨੂੰ ਕੱਢਣਗੇ। ਲਓ ਬਾਬਾ ਜੀ, ਕੰਮ ਤੋਂ ਹੋ ਗਏ ਵਿਹਲੇ ਤੇ ਕਮਰੇ 'ਚ ਆ ਗਏ ਤੇ ਖਿੱਲਰ ਖਰਾਉਣ ਤੁਸੀਂ ਦੇਖੀ ਜਾਂਦੇ ਹੋ ਮਗਰ ਕਹਿਰ ਜਗ੍ਹਾ ਤੇ। ਮੈਂ ਅੱਜ ਇਕੱਲਾ ਹੀ ਬੈਠਾ ਕਮਰੇ 'ਚ। ਹਰਪਾਲ ਗਿਆ ਵਿਆਹ, ਤੀਜੇ ਕੁ ਦਿਨ ਉਹ ਵਿਆਹ ਭੱਜ ਜਾਂਦਾਗਾ। ਸ਼ਨੀਵਾਰ ਐਤਵਾਰ ਆ ਵਿਆਹ ਭੱਗ ਗਿਆ, ਸੋਮਵਾਰ ਨੂੰ ਆਊਗਾ। ਤੇ ਸੰਦੀਪ ਹਜੇ ਰਾਹਾਂ 'ਚ ਹੀ ਫਿਰਦਾਗਾ, ਆਉਂਦਾਗਾ ਫੇਰ ਦੇਖਦੇ ਆ ਰੋਟੀ ਟੁੱਕ ਦਾ ਕੀ ਸਲਾਹ ਬਣਦੀ ਹੈਗੀ ਕੀ ਨਹੀਂ। ਆ ਜਾਣ ਦੋ ਉਹਨੂੰ, ਉਹਨਾਂ ਟਾਈਮ ਆਪਾਂ ਵੀ ਬੈਠੇ ਆ ਰੈਸਟ ਕਰ ਲਗੇ ਦਸ ਮਿੰਟ। ਆ ਗਿਆ ਭੈਣ ਜੋ, ਅੱਧੀ ਰਾਤ ਹੋਈ ਪਈ ਹੈਗੀ।
ਓ ਯਾਰ, ਮੋਟਰਸਾਈਕਲ ਮੇਰੇ ਵਾਲਾ ਉਹਦੇ ਕੋਲ ਸੀਗਾ।
ਨਾ ਤੇਰਾ ਕੀ ਮੇਮਣਾ ਛੁੱਟਦਾ ਸੀਗਾ ਭੈਣ ਜੋ ਇੱਥੇ ਹਟ ਕੇ ਤੂੰ ਉਹ ਤੇ ਐਡੀ ਦੂਰ ਲੱਗ ਗਿਆ ਸਟਿਲਾ ਟੋ ਤੇ ਕੀ।
ਹੈਰੀ ਉਹ ਨਹੀਂ ਆ ਮੋਟਰਸਾਈਕਲ ਥੋੜੀ ਲੈ ਕੇ ਆਂਦੇ। ਓਏ ਉਹ ਨਹੀਂ ਆ, ਮੈਂ ਉਹਦੇ ਨਾਲ ਮੋਟਰਸਾਈਕਲ ਲੈ ਕੇ ਆਇਆ ਘਰੇ ਘਰੇ ਖੜਾ ਸੀ ਉਹਦੇ, ਫਿਰ ਘਰੇ ਤੁਰ ਕੇ ਗਏ ਸੀਗੇ।
ਅੱਧੀ ਰਾਤ ਹੋ ਜਾਂਦੀ ਹੈਗੀ, ਲੋਟਰ ਸਾਈਕਲ ਲੈ ਕੇ ਆਇਆ ਤੂੰ।
ਉਹਦੇ ਨਾਲ ਮੋਟਰਸਾਈਕਲ ਲੈ ਕੇ ਆਇਆ, ਮੈਂ ਕਿ ਮੇਰੇ ਵਾਲਾ ਲੈ ਕੇ ਆਇਆ।
ਨਾ ਕੁਛ ਹੈਗਾ, ਨਾ ਕੁਛ ਬਣਾਉਣ ਨੂੰ ਆ, ਨਾ ਕੁਛ ਖਾਣ ਨੂੰ ਆ। ਕੀ ਹੈ ਇਹਦੇ ਚ?
ਆਟਾ ਉਟਾ ਨਹੀਂ ਲੈ ਕੇ
ਕੁਛ ਨਹੀਂਗਾ, ਖਾਲੀ ਝੋਲਾ ਗਾ, ਕੁਛ ਨਹੀਂ ਲਿਆਇਆ।
ਆਟਾ ਉਟਾ ਨਹੀਂ ਲੈ ਕੇ ਆਇਆ? ਫਿਰ ਰੋਟੀਆਂ ਮੇਰੇ ਮੂੰਹ 'ਚ ਗਾਲ ਸੁਣੂਗਾ, ਕਿੱਥੋਂ ਖਾਣੀਆਂ? ਹੁੰਦਾ ਵੀਰ
ਮੈਂ ਕੀ ਕਰਾਂ ਹੁਣ ਕੱਲਾ, ਮੈਂ ਤਾਂ ਆਪ ਬੈਠਾਂਗਾ ਇੱਥੇ।
ਤੇ ਆਟਾ ਉਟਾ ਤਾਂ ਲਿਆਉਂਦਾ ਕੁਛ ਨਾ ਕੁਛ।
ਆਟਾ ਕਿੱਥੋਂ ਲਿਆਵਾਂ ਹੁਣ? ਪੈਂ
ਆਂਟੀ ਤੋਂ ਫੜ ਕੇ ਲਿਆਉਂਗਾ, ਹੋਰ ਕਿੱਥੋਂ ਲੈ ਕੇ ਆਉਂਗਾ?
ਪੈਂਤੀ ਸੌ ਦੇਣਾ ਉਹਦਾ ਆਂਟੀ ਦਾ। ਆਂਟੀ ਕੋਲ ਜਾਣ ਨੂੰ ਜੀ ਨਹੀਂ ਕਰਦਾਗਾ ਆਂਟੀ ਕੋਲੇ।
ਪੈਂਤੀ ਸੌ ਦੇ ਦਾਂਗੇ, ਭੈਣ ਤੋਂ ਦੇ ਦਾਂਗੇ, ਉਹ ਤਾਂ ਦੇ ਦਾਂਗੇ, ਭਾਈ ਤੇ ਥੋੜੀਆਂ ਭੱਜੇ ਫਿਰ ਦਸ ਬਾਰਾਂ ਹਜ਼ਾਰ ਲੈ ਕੇ ਭੱਜਾਂਗੇ, ਪੈਂਤੀ ਸੌ ਥੋੜੀ ਲੈ ਕੇ ਭੱਜਾਂਗੇ। ਤੇ ਲਾਂਤ ਇਦੋਂ ਮੈਂ ਹੈਰੀ ਨੂੰ, ਹੈਰੀ ਕਹੀ ਜਾਂਦਾ ਸੀ, ਭਾਬੀ ਕਹੀ ਜਾਂਦੀ ਸੀ, ਕਹਿੰਦੀ ਹੈਰੀ ਦੇ ਘਰੋਂ, ਕਹਿੰਦੀ ਵੀਰੇ ਰੋਟੀ ਖਾ ਕੇ ਜਾਵੜਾ ਸਬਜ਼ੀ।
ਚੌਲ ਫੜ ਲਿਆ ਮੈਂ। ਹਾਂ, ਰੋਟੀ ਖਾ ਜਾ। ਤੇ ਮੈਂ ਤੈਨੂੰ ਇਹਦੇ ਤੇ ਚੱਪਲਾਂ ਨਾਲ ਨਾ ਕੁੱਟਦਾ, ਤੂੰ ਰੋਟੀ ਖਾ ਕੇ ਆ ਜਾਂਦਾ, ਗੱਲਾਂ ਦੇ ਕਰਦਾ।
ਹੈਰੀ ਕਹਿੰਦਾ ਆਇਆ, ਕਹਿੰਦਾ ਬਹਿ ਜਾ, ਭਾਬੀ ਕਹਿੰਦੀ ਰੋਟੀ ਪਾਉਣੀ ਮੈਂ, ਬਹਿ ਜਾ ਖਾ ਕੇ ਜਾਵੜੀ। ਮੈਂ ਕਿਹਾ ਨਹੀਂ ਨਹੀਂ, ਉੱਥੇ ਕਿੱਥੇ ਗੱਡੀ ਕਿੱਥੇ ਕਰਦਾ ਹੈ ਦਾ ਵੀਰ
ਰੋਟੀ ਬਣਾਈ ਬੈਠਿਆ ਮੁੰਡੇ। ਚਲ ਐਂ ਕਰ ਫਿਰ, ਆਟਾ ਦੇਖੀ ਢੋਲੀ ਚ ਕਿੰਨਾ ਹੈ, ਚੱਕੀ ਢੋਲੀ ਚੱਕ ਕੇ ਤਾਂ ਦੇਖ ਤਾਂ ਲੈ ਕੀ ਆਪਣੇ ਜੋਗਾ ਹੋਵੇ।
ਹੈ ਹੀ ਨੀ ਗਾ ਭਰਾਵਾ, ਕੁਛ ਨਹੀਂ ਵੇਚ ਤਾਂ ਆਟਾ ਗੁੰਨ ਪਰਾਂਤ ਹੀ ਗਿੱਲੀ ਹੋਊਗੀ।
ਹਾਂ, ਐਂ ਕਰ ਫਿਰ, ਮੂੰਗੀ ਦਾਲ ਪਈ ਆ, ਚੌਲ ਫੜ ਲਿਆਉਣੇ ਥੋੜੇ ਜਿਹੇ।
ਉਹ ਭਰਾਵਾ ਸੁਣਿਆ, ਚੋਲ ਤਾਂ ਧਰ ਤੁਰ ਲੈਂਦਾ ਕੁਛ ਨਾ ਕੁਛ ਤਾਂ ਕਰਦਾ।
ਹੈ ਨਹੀਂ ਚੌਲ ਵੀ ਹੈ ਨਹੀਂ ਗਏ
ਭੈਣ ਦਾ ਵੀਰ ਤਾਂ
ਨਾ ਰੁਪਈਏ ਆ ਗਏ। ਮੈਂ
ਆਂਟੀ ਕੋਲ ਜਾਵੜ ਦਾ ਖਾਂਦੀ ਆ, ਹੁਣ ਨਹੀਂ ਜਾਂਦਾਗਾ, ਉਹ ਤਾਂ ਭੱਜ ਕੇ ਆਂਟੀ ਕੋਲ ਦੁੱਧ ਨਹੀਂ ਲੈ ਕੇ ਆਉਂਦਾ। ਭੈਣ ਦਾ ਵੀ ਹੋਰ ਬੰਦ, ਉਹ ਦੁਕਾਨ ਹੋਰ ਬੰਦ ਹੋ ਗਈ ਹੋਣੀ ਹੈ।
ਲੈ ਕੇ ਚੋਬਰਾ, ਅੱਜ ਦੀ ਨਵੀਂ ਰੈਸਪੀ ਲਿਆਂਦੀ ਆ ਬਹੁਤ ਤਕੜੀ ਕੈਦ ਕਰਕੇ। ਉਹ ਗਾਜਰਾਂ ਵੀ ਪਈਆਂ ਆਪਣੇ ਕੋਲ ਤਾਂ ਹਨਾ ਓਏ।
ਕੱਦੂਕਸ ਕਰਕੇ ਵਿੱਚ ਪਾਉਂਗਾ, ਵਿੱਚ ਪਾਉਂਗਾ, ਕੱਦੂਕਸ ਕਰਕੇ ਵਿੱਚ ਪਾਉਂਗਾ।
ਹੈਂ, ਕੀ ਕਰਕੇ? ਕੱਦੂ ਕੱਦੂ ਕੱਚ
ਕੱਛ ਮਤਲਬ
ਕੀ ਕਰੇਗਾ ਬਾਬਾ? ਇੱਕ ਮਿੰਟ ਬੰਦ ਕਰ ਮਾੜਾ ਜਿਹਾ। ਸਾਰੇ ਇੱਕ ਮਿੰਟ ਬੰਦ ਤਾਂ ਕਰ ਦੇ, ਇੱਕ ਮਿੰਟ ਤਾਂ ਰੁਕ ਜਾ।
ਕੋਈ ਨਹੀਂ। ਉਹ ਨਹੀਂ ਰੁਕਦਾ ਮੈਂ ਭਰਾਵਾ, ਭੁੱਖ ਲੱਗੀ ਪਈ ਆ।
ਇੱਕ ਇੱਕ ਇਹ ਪਹਿਲਾਂ ਇੱਕ ਕਰ ਦੱਸ ਕੀ ਕਰੇਗਾ?
ਨਹੀਂ, ਕੁਝ ਨਹੀਂ ਕਰਦਾ ਮੈਂ, ਕੁਛ ਨਹੀਂ।
ਹੈਂ, ਇੱਕ ਵਾਰੀ ਦੱਸ ਦੇ।
ਉਹ ਜੇ ਖੀਰ ਬਣਾਉਣੀ ਆ ਆਪਾਂ ਅੱਜ, ਨਵੀਂ ਰੈਸਪੀ ਖੀਰ ਬਣਾਵਾਂਗੇ ਗਾ।
ਹੈਂ, ਨਹੀਂ ਗਾਜਰਾਂ ਦਾ ਕੀ ਕਰੇਗਾ? ਕੱਦੂ ਕਸ਼
ਹਾਂ,
ਗਾਜਰਾਂ ਦਾ ਕੱਦੂ।
ਤੁਹਾਡੇ ਕੀ ਆਂਦੇ?
ਨਹੀਂ
ਤੁਹਾਡੇ ਕੀ ਆਂਦੇ ਆ?
ਹੈਂ,
ਹਾਂ, ਤੁਹਾਡੇ ਕੀ ਆਂਦੇ ਆ?
ਉਹ ਕੱਦੂ ਕਾਸ ਹੁੰਦਾ ਗਾ, ਤੂੰ ਕੱਦੂ ਕੱਛ ਪਤਾ ਨਹੀਂ ਕੀ ਕਹੀ ਜਾਂਦਾ ਗਾ।
ਤੂੰ ਕੀ ਹੈ? ਤੁਹਾਡੇ ਕੀ ਆਂਦੇ?
ਗਾਜਰ ਪਾਕ ਬਣੂ। ਨਹੀਂ ਤੂੰ ਇਹਨੂੰ ਖੀਰ ਚ ਗਾਜਰਾਂ ਕੀ ਪਾਏਗਾ? ਮੈਨੂੰ ਤੇਰੀ ਸਮਝ ਨਹੀਂ ਆਈ ਯਾਰ ਗੱਲ।
ਤੂੰ ਦੇਖ ਲੈ ਯਾਰ, ਚੁੱਪ ਕਰਕੇ ਬੈਠਾ। ਮੈਨੂੰ ਕਰਾਂ ਦਾ ਹਾਲਾਤ ਦੇਖ ਵਿਚਾਰੇ ਦੇ ਕੀ ਹੋਏ ਪਏ।
ਆਏ ਹਾਏ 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 ਹਾਏ, ਬਾਬਾ ਬਣ ਕੇ ਬਣਾ ਦੇ ਖੀਰ ਯਾਰ। ਹੈਂ, ਚੌਲ ਲਿਆਂਦੇ ਤੇ ਦੁੱਧ ਦਾ ਪੈਕਟ ਲਿਆਂਦਾ, ਕੱਲ ਨੂੰ ਬਣਾਵਾਂਗੇ ਗਾਜਰਾਂ। ਆ ਇੱਕ ਫੁੱਲ ਨਾ ਪਿਆ ਪਿਆ ਹੀ ਸੜ ਗਿਆ, ਮੈਂ ਤੈਨੂੰ ਦਿਖਾਉਣਾ। ਆ ਦੇਖੀ ਕੀ ਹਾਲ ਹੋਇਆ ਇਹਦਾ ਵਿਚਾਰੇ ਦਾ। ਆ ਇੱਕ ਫੁੱਲ ਤੋਂ ਕੰਮ ਨਹੀਂ ਲਿਆ ਗਿਆ, ਬਾਕੀ ਸਾਰੇ ਦਾ ਵਧੀਆ ਸਬਜ਼ੀ ਬਣਾ ਲਈ ਸੀਗੀ। ਆਪੇ ਆਪੇ ਹੀ ਖਰਾਬ ਹੋ ਗਿਆ। ਉੱਤੇ ਕਦੇ ਕੱਪੜੇ ਸਿੱਟ ਤੇ ਕਦੇ ਕੁਛ ਸਿੱਟਤਾ। ਮੈਂ ਕਿਹਾ ਸੀ ਵਧੀਆ ਬਾਲਟੀ ਦੇ ਵਿੱਚ ਰੱਖ ਕੇ ਨਾ ਉੱਤੇ ਢੱਕਣ ਲਾਤਾ ਇਹਨੂੰ, ਤਾਂ ਖਰਾਬ ਹੋਈ ਆ ਇਹ।
ਰੌਲਾ ਨਾ ਪਾ, ਦਿਮਾਗ ਅੱਗੇ ਨਹੀਂ ਚੱਲੀ ਜਾਂਦਾ ਮੇਰਾ।
ਲੈ ਵੀ ਯਾਰਾਂ ਦੀ ਕਹਿੰਦੇ ਇਸ ਕੀ ਪਹਿਲੀ ਵਾਰੀ ਖੀਰ ਬਣਦੀ ਹੈ ਕਮਰੇ 'ਚ ਮੁੰਡੇ ਦੀ ਚੋਬਰਾਂ ਦੀ। ਤੇ ਥੋੜੇ ਜਿਹੇ ਕਹਿੰਦੇ ਬਦਾਮ ਵੀ ਪਾ ਦਈਏ ਫਿਰ ਬਾਹਲੇ ਤਾਂ ਫਿਰ ਐਂ ਤਾਕਤ ਵੀ ਜ਼ਿਆਦਾ ਹੋ ਜੂਗੀ ਨਾ। ਕੁੱਟ ਕੇ ਪਾਉਣੇ ਆ ਬਦਾਮ ਇਹਦੇ 'ਚ ਕੁੱਟ ਕੇ। ਇੱਕ ਸ਼ੁਕਰ ਆ ਬਾਈ ਸਾਡੀ ਆਹ ਟੂਟੀ ਬੰਦ ਹੋ ਗਈ, ਇਹਨੇ ਲਹੂ ਪੀ ਲੈਂਦੀ ਸਾਰੀ ਰਾਤ, ਚੂੰ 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 ਚੱਲਦੀ ਰਹਿੰਦੀ ਸੀਗੀ। ਉਹ ਬਾਬਾ ਮੇਰੇ ਯਾਰ ਤੇਰੇ ਗੱਲ ਨਹੀਂ ਯਾਰ ਸਮਝ ਆਈ ਸੰਦੀਪ, ਵੀ ਖੀਰ ਦੇ ਵਿੱਚ ਗਾਜਰਾਂ ਦਾ ਕੀ ਰੋਲ ਹੈਗਾ?
ਉਹ ਖੀਰ ਚ ਨਹੀਂ, ਤੈਨੂੰ ਸਲਾਦ ਕੱਟ ਕੇ ਦਿੰਨਾ ਖੀਰ ਦੇ ਨਾਲ ਖਾਣ ਨੂੰ।
ਪਤਾ ਨਹੀਂ ਮੇਰਾ ਸਾਲਾ ਕਿੱਧਰੋਂ ਆਇਆ ਰਾਜਸਥਾਨ ਚੋਂ, ਕੁਛ ਹੋਰ ਹੀ ਖਵਾਈ ਜਾਂਦਾ ਵਾ। ਇਹ ਲਬਾਊ ਟਟੀਆਂ ਕਦੇ ਗਲਤ ਸਲਤ ਖਵਾ ਕੇ ਖੀਰ 'ਚ ਹੁਣ ਇਹ ਅੱਜ ਆਹ ਪਾਊਗਾ। ਇੱਕ ਦਿਨ ਇਹਨੇ ਕਾਹ 'ਚ ਰੋਟੀਆਂ ਭਿਉਂਦੀਆਂ ਸੀਗੀਆਂ, ਕਾਹ 'ਚ ਬਾਬਾ ਕੀ ਕੀ ਬੇਈਆਂ ਰੋਟੀਆਂ ਦਾ ਕੀ ਚੂਰਾ ਪਤਾ ਨਹੀਂ ਕੀ ਕਹਿੰਦਾ ਸੀ ਤੂੰ, ਕਾਹ 'ਚ ਭਿਉਂਦੀਆਂ ਸੀ?
ਬਈਆਂ ਰੋਟੀਆਂ ਬਣਾਈਆਂ ਸੀ। ਹੈਂ, ਭਿਉਂਤੀਆਂ ਨਹੀਂ ਸੀ ਸਾਲੇ, ਭਿਉਣ ਨੂੰ ਵੜੇਵੇਂ ਆ ਉਹ।
ਨਹੀਂ ਪੰਜ ਚੂਰਾ ਜਿਹਾ ਕਰਕੇ ਪਤਾ ਨਹੀਂ ਕੀ ਉਹਨੇ ਤਾਂ ਖਾਧੀਆਂ ਨਹੀਂ ਸੀ ਹਰਪਾਲ ਨੇ, ਮੈਂ ਤਾਂ ਖਾ ਗਿਆ ਸੀ।
ਬਣਾਈਆਂ ਬਣਾਈਆਂ ਸੀ ਕਿ ਬਣੀਆਂ ਕਿਵੇਂ ਸੀ?
ਨਹੀਂ ਹੈ ਤਾਂ ਸਿਸਟਮ ਠੀਕ ਸੀ, ਤੂੰ ਇਹ ਸਿਸਟਮ ਕੱਢ ਹੀ ਕੱਢ ਕੇ ਕਿੱਥੋਂ ਲਿਆਉਣਾ, ਮੈਨੂੰ ਐ ਨਹੀਂ ਗੱਲ ਨਹੀਂ ਸਮਝ ਆਈ ਉਹ ਤੇਰੀ। ਹੁਣ ਇਹਦਾ ਖੀਰ ਦੇ ਵਿੱਚ ਜਿਹੜੀਆਂ ਤੂੰ ਆਪ ਆਏਗਾ ਅੰਦਰੋਂ ਆ ਵੀ ਨਾ ਨਿਕਲ ਜਿਹੜਾ ਹੈਗਾ ਘੁੱਟ ਦੁੱਧ, ਕਿਹੜਾ ਬੂਰੀ ਦਾ ਇਹ, ਕਿਸੇ ਫੰਡਰ ਮੱਝ ਦਾ ਹੋਊਗਾ, ਫੰਡਰ ਮੱਝ ਦਾ ਵੀ ਨਹੀਂ ਇਹ ਤਾਂ
ਰਾਜਸਥਾਨ ਇਹ ਤਾਂ ਫੰਡਰ ਮਾਜਦਾ ਵੀ ਨਹੀਂ ਲੱਗਦਾ ਜਿਹੜਾ ਸਾਨੂੰ ਲਾਤਾ ਘਟਾਇਆ ਜਮਾਂ ਹੀ ਸਿਲੰਡਰ।
ਘਟਿਆ ਹੋਇਆ ਆ।
ਇਹ ਠੀਕ।
ਮੈਨੂੰ ਲੱਗਦਾ ਬਾਬਾ ਜੀ ਅੱਜ ਕੁਝ ਖਾਣ ਨੂੰ ਨਸੀਬਾਂ 'ਚ ਹੈ ਨਹੀਂਗਾ। ਖੀਰ ਦਾ ਤਾਂ ਬਣ ਗਿਆ ਜਲੂਆ ਬਣ ਗਿਆ, ਤਾਂ ਕੁਝ ਹੋਰ ਹੀ ਬਣ ਗਿਆ, ਦੁੱਧ ਪਾੜ ਗਿਆ ਨਾ ਓਏ।
ਬਦਾਮ ਹੋਰ ਪਾਏ।
ਪਤਾ ਨਹੀਂ ਦੁਕਾਨ ਵਾਲੇ ਨੇ ਕਿਵੇਂ। ਹੂੰ ਦੁੱਧ ਖਰਾਬ ਹੋਊਗਾ ਯਾਰ ਇਸ ਹਿਸਾਬ ਨਾਲ, ਦੁੱਧ ਤਾਂ ਨਹੀਂ ਯਾਰ ਖਰਾਬ ਹੁੰਦਾ ਹੁਣ
ਇਹ ਤਾਂ ਹੈਗਾ, ਇਹ ਤਾਂ ਹੈਗਾ।
ਹੈਂ। ਫਿਰ ਬਾਬਾ
ਆ ਚੱਲ ਜੱਟਾ ਚੱਲ, ਕਿ ਬਣਦਾ ਗਾਜਰ ਪਾ। ਦੁੱਧ ਪਾੜਿਆ ਕਹਿੰਦਾ ਸ਼ੇਰ ਫੇਟ ਵੀ ਨਹੀਂ ਹਟਾ, ਗਾਜਰ ਪਾ ਬਣਾ ਕੇ ਖਾਣਾ ਅੱਜ
ਇਹੀ ਖਾਣੀਆਂ ਪੈਣੀਆਂ, ਗਾਜਰਾਂ ਵਧੀਆ ਚੱਲੀਆਂ ਹੋਈਆਂ, ਮੈਂ ਕਹਿਣਾ ਖਾ ਲੈਣੇ ਚਮਚੇ ਨਾਲ ਓਏ। ਹੈਂ
ਖੰਡ ਪਾ ਕੇ।
ਬਾਬਾ ਜੀ ਇਹ ਹੁਣ ਹੋ ਗਿਆ ਖੀਰ ਗਾਜਰ ਪਾਕ। ਹੈਂ ਇਹ ਬਾਬਾ ਕਿੱਥੋਂ ਦੀ ਰੈਸਪੀ ਆ ਖੀਰ ਗਾਜਰ ਪਾਕ ਵਾਲੀ? ਖਾਦਾ ਬਾਈ ਕਿਸੇ ਨੇ ਖੀਰ ਗਾਜਰ ਪਾਕ?
ਉਹੀ ਕੱਦੂਕਸ ਐਵੇਂ ਕਰਕੇ, ਇੱਕ ਤਾਂ ਕੱਦੂਕਸ ਦੂਜੀ ਤਰ੍ਹਾਂ ਕਰਨਾ, ਇੱਕ ਸਾਡੇ ਤਰ੍ਹਾਂ ਕਰਨਾ।
ਲਓ ਬਾਬਾ ਜੀ ਕਹਿੰਦੇ ਤਿਆਰ ਆ ਸਾਡੇ ਕੀ ਆਟਾ ਮੁੱਕ ਗਿਆ ਸੀ, ਪਾਟੇ ਦੁੱਧ ਦੀ
ਇਸ ਦੱਸਾਂ ਓਏ ਚੁੱਪ, ਮੈਂ ਮੇਰੀ ਗੱਲ ਸੁਣ,
ਖੀਰ ਗਾਜਰ ਪਾਕ ਤਿਆਰ ਹੈ। ਹਾਂ ਸੁਣਾ, ਤੂੰ ਸੁਣਾ ਦੇ, ਤੇਰੀ ਘਾਟ ਆ ਗਈ।
ਮੈਂ ਦੱਸਦਾ ਅੱਜ ਕੀ ਕੀ ਖੀਰ ਚ ਪਾਇਆ।
ਹੂੰ ਹੂੰ ਕੀ ਕੀ ਪਾਇਆ?
ਖੀਰ ਦੇ ਵਿੱਚ ਆ ਦਾਣੇਦਾਰ ਦਿਖ ਰਿਹਾ ਨਾ, ਇਹ ਮਾਵਾ ਪਾਇਆ ਖੀਰ ਚ।
ਹਾਂ ਉਹ ਕੀ ਹੁੰਦਾ ਬਾਬਾ? ਮਾਵਾ ਕੀ ਹੁੰਦਾ?
ਮਾਵਾ ਹੁੰਦਾ ਜਿਹੜਾ ਆਪਾਂ ਬਣਦਾ ਮਠਿਆਈ ਬਣਦੀ ਜਿਹੜੀ ਕਹਿੰਦੇ ਕਾਜੂ ਕਤਲੀ।
ਅੱਛਾ ਕਾਜੂ ਕਤਲੀ।
ਹਾਂ, ਮਾਵਾ ਹੁੰਦਾ ਉਹ ਪਾਇਆ ਇਹਦੇ ਵਿੱਚ, ਬਦਾਮ ਪਾਏ ਆ, ਗਾਜਰਾਂ ਪਾਈਆਂ, ਚੌਲ ਪਾਏ ਆ, ਖੰਡ ਪਾਈ ਆ, ਫੇਰ ਖੀਰ ਤਿਆਰ ਹੋਈ ਹੈ।
ਹਾਂ ਅੱਛਾ,
ਚੱਕੋ ਮੇਰੇ ਵੀਰੋ, ਦੇਖ
ਇੰਨੀਆਂ ਸ਼ੈਆਂ ਇਕੱਠੀਆਂ ਹੋ ਗਈਆਂ, ਢਿੱਡ 'ਚ ਟਿਕਣਗੀਆਂ ਕਿਵੇਂ? ਹੈਂ
ਤੈਨੂੰ ਦੱਸਤਾ, ਢਿੱਡ ਵੀ ਕਹੂਗਾ ਸਾਲਾ ਕੀ ਚੀਜ਼ ਹੈ। ਦੇਖ ਮਾਵਾ ਦੇਖ ਕਿਵੇਂ ਫਿਰਦਾ।
ਲਓ ਜੀ ਅੱਜ ਕਹਿੰਦੇ ਚੋਬਰਾਂ ਨੇ ਖੀਰ ਬਣਾ ਕੇ ਖਾਧੀ ਆ ਬਾਈ ਸੰਦੀਪ, ਬਹੁਤ ਵਧੀਆ ਬਣੀ ਸੀ, ਬਹੁਤ ਹੀ ਸਵਾਦਿਸ਼ਟ ਖੀਰ ਬਣੀ ਸੀਗੀ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰ ਵਾਸਤੇ ਹੈਗੀ ਆ
ਗੁੱਡ ਨਾਈਟ, ਸਤਿ ਸ੍ਰੀ ਅਕਾਲ। ਸਵੇਰੇ ਆਪਾਂ
ਤੇ ਕਹੇ ਮਾੜਾ ਜਿਹਾ ਕਿ ਕੋਈ ਰੈਸਪੀ ਨਾ ਕਹੇ ਚੋਰੀ ਕਰ ਲਿਓ। ਵਿੱਚ ਜਿਹੜਾ ਉਹ ਕੀ ਪਾਇਆ ਸੀ ਲਾਸਟ ਤੇ, ਮੈਨੂੰ ਉਹਦੀ ਨਹੀਂ ਯਾਰ ਬਾਈ ਸਮਝ ਲੱਗੀ ਯਾਰ, ਉਹ ਕੀ ਸੀ ਉਹ ਭੁੱਲ ਗਿਆ ਮੈਂ।
ਬਾਈ ਜੀ
ਕੀ ਤੂੰ ਯਾਰ ਮਠਿਆਈ ਵਾਲਾ ਕੀ ਨਾਂ ਲੈਂਦਾ ਸੀ?
ਮਾਵਾ
ਮਾਵਾ। ਹਾਂ ਕਿੱਥੋਂ ਲਿਆਂਦਾ ਸੀ ਬਾਈ ਉਹ?
ਉਹ ਲੈ ਕੇ ਆਂਦਾ ਸੀ, ਮੈਂ ਬਠਿੰਡੇ ਲੈ ਕੇ ਆਇਆ ਸੀ ਹੁੰਦਾ।
ਅੱਛਾ ਆਉਂਦਾ ਹੋਇਆ ਲੈ ਕੇ ਆਇਆ ਸੀ। ਹਾਂ ਦੁੱਧ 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 ਤਾਂ ਨਹੀਂ ਬਣਿਆ ਸੀ।
ਨਹੀਂ ਨਹੀਂ, ਫਿਰ ਰੈਸਪੀ ਨਹੀਂ ਦੱਸਣੀ ਸਾਰੀ।
ਚੰਗਾ ਚੰਗਾ, ਸੌ ਜਾ ਸੌ ਜਾ ਸੌ ਜਾ।
ਨਹੀਂ ਨਹੀਂ।